ਹਾਂ ਵੀ ਦੋਸਤੋ, ਕੀ ਹਾਲ ਆ? ਆਪਾਂ ਆ ਗਏ ਅੱਜ ਕਨੇਡਾ ਦੇ ਬੱਸ ਸਟਾਪ ਤੇ। ਇੱਥੇ ਕੁਝ ਗੱਲਾਂ ਬਾਤਾਂ ਕਰਨੀਆਂ ਆਪਾਂ, ਦਿਖਾਉਣੇ ਆ ਤੁਹਾਨੂੰ ਕਿੱਦਾਂ ਦਾ ਹੈਗਾ ਇੱਥੇ ਮਾਹੌਲ। ਆਹ ਦੇਖੋ, ਬੱਸ ਸਟੈਂਡ ਦੇ ਵਿੱਚ ਸਫਾਈ ਜਿਹੜੀ ਆਪਾਂ ਕਹਿ ਦਿੰਦੇ ਹਾਂ ਕਨੇਡਾ 'ਚ ਬਾਹਲੀ ਆ। ਦੇਖੋ, ਜਿਹਨੇ ਗੰਦ ਪਾਉਣਾ ਉਹ ਵੀ ਇੱਥੇ ਪਾ ਹੀ ਜਾਂਦੇ ਆ ਇੰਡੀਆ ਵਾਂਗੂ। ਦੇਖੋ, ਪੰਜਾਬ ਵਾਂਗੂ ਤੇ ਆਹ ਨਾ ਸਿੱਟਿਆ ਸਾਰਾ ਕੁਛ। ਤੇ ਆਹ ਡਸਟਬਿਨ ਵੀ ਲੱਗਿਆ ਹੋਇਆ, ਜਿਹੜੇ ਭਾਈ ਡਸਟਬਿਨ 'ਚ ਵੀ ਪਾਉਂਦੇ, ਜਿਹੜੇ ਸਿਆਣੇ ਹੁੰਦੇ ਆ। ਪਰ ਜਿਹਨੇ ਗੰਦ ਪਾਉਣਾ ਉਹ ਗੰਦ ਪਾਉਣ ਵਾਲੇ ਹਰੇਕ ਥਾਂ ਹੀ ਹੁੰਦੇ ਆ, ਚਾਹੇ ਕਿਤੇ ਮਰਜ਼ੀ ਚੱਲ ਜਾਓ ਦੁਨੀਆ 'ਤੇ, ਸਾਰੇ ਤਰ੍ਹਾਂ ਦੇ ਲੋਕ ਹੀ ਹੁੰਦੇ ਨੇ। ਸਾਰੀ ਦੁਨੀਆ ਇੱਕੋ ਜਿਹੀ ਹੈ, ਇਹ ਤਾਂ ਭਰਮ ਭੁਲੇਖਾ ਆਪਾਂ ਨੂੰ ਵੀ ਉੱਥੇ ਵਧੀਆ।